ਕਿਵੇਂ ਆ ਸ਼ੇਰਾ?
ਜਮਾ ਓਕੇ ਆ ਜਮਾ।
ਕਿਵੇਂ ਆ ਸਮਾਨ ਐ ਦੀ ਰਗੜਾ ਆਪਣਾ?
ਮਹਾ ਜਮਾ ਸਿਰਾ ਸਿਰਾ ਸਿਰਾ।
ਸਿਰਾ ਗਾ ਅੰਬਰੀਆਂ।
ਜਮਾ ਜਮਾ ਸਿਰਾ।
ਆ ਜਾ ਫਿਰ।
ਕਿਉਂ ਚੋਪਰੋ?
ਆ ਕਿਹੜਾ ਆ ਗਿਆ ਸ਼ੇਰਾ?
ਹਾਂ, ਠੀਕ ਹੈ ਜੀ, ਵਧੀਆ, ਬਹਿ ਜਾਓ।
ਕਿਵੇਂ ਆ ਜੀ? ਹਾਂ, ਬਹਿ ਗਏ, ਬਹਿ ਗਏ।
ਇਹ ਕੌਣ ਆ ਗਿਆ ਸ਼ੇਰਾ?
ਕਿੱਥੇ ਆ ਤੁਸੀਂ?
ਆ ਰੇ।
ਅਸੀਂ ਤਾਂ ਕੈਨੇਡਾ।
ਕੈਨੇਡਾ?
ਅਸੀਂ ਤਾਂ ਕੈਨੇਡਾ ਬੈਠੇ ਆ।
ਹਾਂ,
ਠੀਕ ਆ, ਮ- ਮੈਨੂੰ ਵੀ ਸਿਖਾ ਦਿਓ ਯਾਰ।
ਲੈ ਸ਼ੇਰਾ, ਪਹਿਲਾਂ ਮੈਨੂੰ ਚੈੱਕ ਕਰ
ਬਾਬੇ ਨੇ ਚੈੱਕ ਹੀ ਨਹੀਂ ਕਰੀ ਇੰਨੇ ਟਾਈਮ ਦੀ।
ਉਹਦਾ ਕਰੀ ਜਾਂਦਾ, ਚੈੱਕ ਚੈੱਕ ਕਰਕੇ ਦਿੰਦਾ।
ਅੱਛਾ।
ਲੈ ਸ਼ੇਰਾ ਵੀ।
ਹਾਂ ਹਾਂ ਹਾਂ, ਨਜ਼ਾਰੇ ਆਈ ਜਾਂਦੇ ਆ ਪੁੱਤ, ਨਜ਼ਾਰੇ ਜਾਈ ਜਾਂਦੇ ਆ। ਮੱਝ ਵਾਲਾ ਨਾ ਪੀ, ਤੇਜ਼ ਵਾਲਾ ਇਹ।
ਮੈਂ ਤਾਂ ਦੋ ਤਿੰਨ ਘੁੱਟਾਂ ਪੀ ਗਿਆ।
ਤੇਜ਼ ਵਾਲਾ ਸ਼ੇਰਾ।
ਠੀਕ ਆ, ਕਿੰਨੇ ਮਿੰਟਾਂ 'ਚ ਪਹੁੰਚ ਜਾਊ?
ਤੂੰ ਹੁਣ
ਬਾ ਪਹੁੰਚ ਜਾਂਗੇ ਬਾ ਥੋੜੇ ਟਾਈਮ ਨੂੰ।
ਥੋੜੇ ਟਾਈਮ ਨੂੰ।
ਹੁਣ ਉਹਦੇ ਤੂੰ ਪੀ ਕੇ ਗਿਆ ਸੀ, ਕਿੰਨਾ ਨਜ਼ਾਰਾ ਦਿੱਤਾ?
ਨਹੀਂ, ਮੈਨੂੰ ਨਹੀਂ ਨਜ਼ਾਰਾ ਆਇਆ।
ਕਿਉਂ ਨਹੀਂ ਦਿੱਤਾ?
ਤੁਸੀਂ ਕੈਨੇਡਾ ਦੀ ਗੱਲ ਕੀਤੀ, ਮੈਂ ਤਾਂ ਐਂ ਲੱਗਦਾ ਮੈਨੂੰ ਤਾਂ ਦੁਬਈ ਡੁਬਈ ਤਾਰਤਾ ਕਿਤੇ।
ਪਹਿਲਾਂ ਖੋਪੇ ਲਾ ਲਾ ਅੱਖਾਂ ਦੇ ਉੱਤੋਂ।
ਅੱਛਾ।
ਆਹ ਲਾ, ਹੁਣ ਦੇਖੋ ਤੈਨੂੰ।
ਹਾਂ, ਹੁਣ ਵੇਖ।
ਹਾਂ।
ਹਾਏ ਮਿੱਠ ਗਏ
ਐ ਮਿਟ ਗਏ।
ਹਾਏ, ਇੱਥੇ ਕੈਨੇਡਾ।
ਕੈਨੇਡਾ।
ਉਹ ਝੱਲ ਨਾ ਸਕਿਆ ਚਾਰਾ ਨੀ, ਸੁੱਖਾ ਪੀ ਕੇ ਲੈ ਲਿਆ, ਸੁੱਖਾ ਪੀ ਕੇ ਲਿਆ ਨਜ਼ਾਰਾ। ਉਹ ਸਿਰ ਬੜਾ ਸੀ ਪਾਰਾ ਪਾਰਾ, ਮਿਲਦੇ ਫੀਮ ਨਾ ਡੋਡੇ ਨੀ। ਜੇ ਲੈਣਾ ਸੁਰਗ ਦਾ ਝੂਟਾ, ਚੜ ਅਮਲੀ ਦੇ ਮੋਢੇ ਨੀ। ਜੇ ਲੈਣਾ ਸੁਰਗ ਦਾ ਝੂਟਾ, ਚੜ ਅਮਲੀ ਦੇ ਮੋਢੇ ਨੀ।